ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਨੌ ਝੋਟੀਆਂ ਦਿਖਾਵਾਂਗੇ, ਚਾਰ ਤੋਂ ਪੰਜ ਤਾਜ਼ੀਆਂ ਸੂਈਆਂ ਨੇ, ਚਾਰ ਤੋਂ ਪੰਜ ਗੱਬਣਾ ਨੇ ਤੇ ਜਿਹੜੀਆਂ ਸੂਈਆਂ ਨੇ ਉਹਨਾਂ ਮਗਰ ਹੈਗੀਆਂ ਨੇ ਸੱਜਣੋ ਕੱਟੀਆਂ, ਤੇ ਇੱਕ ਹੈਗੀ ਆ ਨੀਲੀ ਰਾਵੀ ਟੌਪ ਕੁਆਲਿਟੀ ਦੀ। ਤੇ ਬਾਕੀ ਕਰੀਏ ਇੱਧਰ ਮਾਰਦੀ ਕੈਮਰਾ, ਗਾਵਾਂ ਗਿਣਤੀ ਤੋਂ ਬਾਹਰੇ ਨੇ। ਟੌਪ ਕੁਆਲਿਟੀ ਦੇ ਜਾਨਵਰ ਨੇ ਸਾਰੇ ਇਸ ਫਾਰਮ ਤੇ, ਸਾਮਰਾ ਡੈਰੀ ਫਾਰਮ ਤੇ ਪਹੁੰਚਿਆ ਬਾਈ ਪ੍ਰਦੀਪ ਕੋਲੇ। ਤੇ ਬਾਕੀ ਆਜੋ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰਦੇ ਆ। ਤੇ ਵੀਡੀਓ ਥੋੜੀ ਜਿਹੀ ਲੇਟ ਹੋ ਗਈ, ਜਾਂ ਉਹਦੇ ਕਰ ਲਿਓ ਐਡਜਸਟਮੈਂਟ ਨੇਰੇ ਨੂਰੇ ਦੀ। ਕਿਵੇਂ ਪ੍ਰਦੀਪ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ?
ਹਾਂ ਬਾਈ, ਬਹੁਤ ਵਧੀਆ।
ਹਾਂ, ਕਰ ਲਈਏ ਸਟਾਰਟ ਫਿਰ ਇੱਥੋਂ।
ਹਾਂ, ਕਰ ਲਓ ਬਾਈ।
ਆ ਇਸੇ ਝੋਟੀ ਤੇ ਮਾਰਦੇ ਗਰੀ ਪਹਿਲਾਂ, ਆਰਡਰ ਦੀ ਮਾਰਦੇ ਕੈਮਰਾ, ਤੋੜ ਦੇ ਜੱਸਿਆ ਇਹਨੂੰ।
ਤੋਰ ਦੇ ਵੀਰੇ।
ਸੂਆ ਕਿਹੜਾ ਦਾ ਬਾਈ?
ਦੂਜਾ ਸੂਆ ਵੀਰੇ।
ਕਦੋਂ ਸੂਈ ਆ?
ਸੂਈ ਵੀਰੇ ਪਰਸੋਂ ਰਾਤ ਦੀ ਆ।
ਪਰਸੋਂ ਰਾਤ ਦੀ ਸੂਈ ਆ, ਸੂਆ ਦੂਜਾ, ਮਾਂਗਰ ਕੱਟੀ, ਤੋਰਾ ਹੈਗਾ ਭਲਵਾਨ ਵਾਲਾ ਹਨਾ।
ਦੁੱਧ ਵੀ ਬਾਈ ਇਹਨੇ ਸੋਲਾਂ ਕਿਲੋ ਜਮਾ ਜੈਨੂਅਨ ਦਿੱਤਾ ਹੋਇਆ ਜਿਹੜਾ।
ਠੀਕ ਆ,
ਚਵਾਈ ਸਾਰੇ ਜਾਨਵਰਾਂ ਦੀ ਰੂੰ ਵਰਗੀ ਪੋਲੀ ਆ।
ਠੀਕ ਆ ਜੀ।
ਵੀ ਕੋਈ ਕਈ ਵਾਰ ਜਦੋਂ ਮਰਜ਼ੀ ਅਗਲਾ ਦੂਰੋਂ ਆਉਂਦਾ, ਅਗਲਾ ਕਹਿੰਦਾ ਕਈ ਵਾਰ ਆਪਾਂ ਪਕਾਈ ਵਾਲਾ ਕੰਮ ਤਾਂ ਆਪਾਂ ਕਦੇ ਕੀਤਾ ਨਹੀਂ, ਨਾ ਕਰੀਏ ਹਨਾ।
ਹਾਂਜੀ ਹਾਂਜੀ।
ਅਗਲਾ ਐਡੀ ਦੂਰੋਂ ਆਉਂਦਾ ਸਫ਼ਰ ਤੇ, ਅਗਲਾ ਕਹਿੰਦਾ ਮੁੜ ਕੇ ਵੀ ਥੱਲੋਂ ਪਸ਼ੂ ਥੱਲੇ ਥੱਲੇ ਦੀ ਇੱਕ ਨੰਬਰ ਮਿਲੂਗੀ। ਅੱਧੇ ਬੋਲੇ ਚੋਂ ਖਾਲੀ ਹੈ ਜੀ,
ਥੱਲੇ ਦੀਆਂ ਮਿਲੀਆਂ ਬਾਈ ਕਹਿੰਦਾ ਝੋਟੀਆਂ ਸੌ ਦੀਆਂ ਸੌ, ਜਿਹੜੀ ਨਾਲ ਇਹਦੇ ਕੱਟੀ ਆ ਇੱਧਰ ਨੂੰ ਲਿਆ ਬਾਈ, ਆ ਕੱਟੀ ਤੇ ਵੀ ਮਾਰ ਦੇ ਗਰੀ ਕੈਮਰਾ, ਨਾਲ ਇਹਦਾ ਨਾੜੂਆ ਦਿਖਾ ਦੇ।
ਅੱਧੇ ਬੋਲੇ ਚੋਂ ਖਾਲੀ ਆ ਬਾਈ ਇਹ।
ਠੀਕ ਆ ਜੀ।
ਹਾਂ, ਬਾਕੀ ਕਾ ਤਾਜ਼ੀਆਂ ਸੂਈਆਂ ਕਰਕੇ ਲੋਮੇ ਜੁੱਕਰੀ ਖੜੀਆਂ, ਇਹਨਾਂ ਦੀ ਕੋਈ ਡੈਕੋਰੇਸ਼ਨ ਤਾਂ ਹੈ ਕੋਈ ਨਹੀਂ
ਤੇ ਕੱਟੀ ਵੀ ਇਹਦੇ ਨਾਲ। ਠੀਕ ਆ ਗੱਲ, ਤੋੜ ਦੇ ਤੋੜ ਦੇ, ਦਬਾ ਦੇ ਗੇੜਾ, ਇਹਨੂੰ ਰੋਕਿਆ ਨਾ ਕਰ। ਇਹਦੇ ਪੈਸੇ ਕਿੰਨੇ ਲੈ ਲਾਂਗੇ ਪ੍ਰਦੀਪ?
ਬਾਈ। ਫਾਲਤੂ ਰੇਟ ਨਹੀਂ ਕਿਸੇ ਵੀ ਜਾਨਵਰ ਦਾ ਕਰਦੇ ਆਪਾਂ। ਇਹਦਾ ਜਮਾ ਲੈਣ ਦੇਣ ਜਿਹੜਾ ਰੇਟ ਹੋਊਗਾ ਤੇ ਸਵਾ ਲੱਖ ਰੁਪਏ ਵੀਰੇ ਇਹਦਾ ਲੈਣਾਗਾ।
ਫਿਕਸ ਜਿਹੀ ਕਰੀਏ।
ਇਦਾਂ ਦੇ ਜਿਵੇਂ ਜਾਨਵਰ ਜੇ ਹੁਣ ਆਪਾਂ ਮੰਗ ਲਓ ਇਹਦਾ ਵੀ ਇਹਦਾ ਇੱਕ ਸੱਤਰ ਮੰਗ ਲਓ ਅੱਸੀ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਲੈਣਾਗਾ ਬਾਈ।
ਇਹਦਾ ਲੈਣਾ ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂ, ਦੁੱਧ ਨਾਰਮਲ ਤੋਂ ਨਾਰਮਲ ਜਮਾ ਘੱਟ ਤੋਂ ਘੱਟ ਪੰਦਰਾਂ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਠੀਕ ਆ ਜੀ।
ਹਾਂਜੀ
ਇਹ ਮਿਲੂਗੀ ਇੱਕ ਲੱਖ ਤੇ ਪੱਚੀ ਹਜ਼ਾਰ ਦੀ। ਤੇ ਹੁਣ ਲਿਆ ਸੱਜਣਾ ਫਿਰ ਦੋ ਨੰਬਰ ਵਾਲੀ। ਰੋਕੀ ਗਰੀ ਵੀਡੀਓ, ਰੋਕੀ ਸੇਵ। ਤੇ ਹੁਣ ਆ ਗਈ ਸੱਜਣੋਂ ਫਿਰ ਦੋ ਨੰਬਰ ਵਾਲੀ ਝੋਟੀ, ਇਹਦਾ ਕਿਹੜਾ ਸੂਆ ਬਾਈ?
ਵੀਰੇ, ਦੂਜਾ ਸੂਆ ਗਈ ਤੇ ਇਹਦੇ ਮਗਰ ਵੀ ਕੱਟੀ ਆ ਕਰਮ ਵਾਲੀ ਦੇ। ਇਹ ਵੀ ਅੱਜ ਚਾਰ ਦਿਨਾਂ ਦੀ ਸੂਈ ਆ, ਅੱਧੇ ਬੋਲਿਓਂ ਖਾਲੀ ਆ ਵੀਰੇ।
ਆਰਡਰ ਤੇ ਥਾਣਾ ਐ ਲੱਗਦਾ ਜਿਵੇਂ ਉਹਦੀ ਕਾਪੀ ਆ, ਉਹਦੇ ਨਾਲੋਂ ਵੱਡਾ ਥੋੜਾ ਜਿਹਾ ਆਰਡਰ ਨਾ।
ਬਾਈ ਵੀਰੇ ਵੀਰੇ ਬਹੁਤ ਜ਼ਿਆਦਾ ਚੰਗੇ ਜਾਨਵਰ ਨੇ ਆ। ਥੋੜੀ ਹੁਣ ਬੈਠੀ ਠਾ ਕੇ ਲਿਆਂਦੀ ਨੇ ਤੇ ਮੰਨ ਕੇ ਵੀ ਬਿਨਾਂ ਡੈਕੋਰੇਸ਼ਨ ਵਾਲੇ ਜਾਨਵਰ ਨੇ ਵੀਰੇ ਸਾਰੇ ਬਈ, ਸਾਰੀਆਂ ਦੇ ਕੱਟੀਆਂ ਨੇ ਬਾਈ।
ਠੀਕ ਆ ਜੀ। ਤੇ ਨਾਲ ਇਹਦੇ ਕੱਟੀ ਆ ਗਈ ਨੀਲੀ ਰਾਵੀ ਦੀ ਹਨਾ। ਆ ਕੱਟੀ ਆ ਗਈ ਨੀਲੀ ਰਾਵੀ ਦੀ, ਝੋਟੀ ਆ ਗਈ ਟੌਪ ਜਮਾ, ਬਾਡੀ ਬੂਡੀ ਦੀ, ਥਣ ਲੇਵੇ ਦੀ, ਫਸ ਫਸ ਕੇ ਤੁਰਦੀ ਆ, ਭਲਵਾਨ ਵਾਲਾ ਸਿਸਟਮ ਹੀ ਆ।
ਦੁੱਧ ਬਾਈ ਸੋਲਾਂ ਸਤਾਰਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਮੰਨ ਕੇ ਲੈ ਲੇ, ਨਾਰਮਲ ਘੱਟ ਤੋਂ ਘੱਟ ਪੰਦਰਾਂ ਕਿਲੋ ਦਾ ਜੈਨੂਅਨ ਦੁੱਧ ਦੇਣ ਵਾਲੀ ਆ।
ਠੀਕ ਆ ਜੀ,
ਲੇਵੇ ਦੀ ਜਿਹੜੀ ਦੀ ਬਣਾਵਟ ਆ ਅੱਗੇ ਪਿੱਛੇ ਦੀ ਆ।
ਠੀਕ ਆ ਜੀ। ਹਾਂਜੀ।
ਬਾਕੀ ਇਹਦਾ ਰੇਟ ਵੀ ਵੀਰੇ ਜਮਾ ਜਾਇਜ਼ ਰੇਟ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਜਾਇਜ਼ ਰੇਟ ਆ ਝੋਟੀ ਦਾ ਜਿੱਦਾਂ।
ਇਹ ਦੇਣੀ ਆ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਹਾਂ
ਇਹਦਾ ਸਟਰਕਚਰ ਤੇ ਇਹਦਾ ਆਰਡਰ ਆ ਗਿਆ ਜਿਵੇਂ ਪਾਕਿਸਤਾਨ ਵਾਲੀਆਂ ਮਈਆਂ ਦਾ ਹੁੰਦਾ।
ਹਾਂ, ਮੇਨ ਗੱਲ ਬਾਈ ਗੁਰੀ ਹੋਰ ਆ, ਆਪਾਂ ਨੂੰ ਮੰਨ ਕੇ ਜਿੰਨੇ ਬਾਹਰੋਂ ਫੋਨ ਆਉਂਦੇ ਨਾ ਵੀ ਬਹੁਤ ਵਧੀਆ ਆਪਣੇ ਆਪਣੇ ਪਿਓ ਆਪਣੇ ਫਾਦਰ ਦੀ ਏਜ ਤੋਂ ਵੀ ਉੱਪਰ ਦੇ ਬੰਦਿਆਂ ਦੇ ਫੋਨ ਆਉਂਦੇ ਨੇ ਵੀ ਜਿਹੜਾ ਨੇ ਇੱਕੋ ਹੀ ਗੱਲ ਕਹਿੰਦੇ ਨੇ ਵੀ ਯਾਰ ਦੇਖ ਵੀ ਤੁਸੀਂ ਜਾਨਵਰ ਜਿੰਨੇ ਵੀ ਲੈਣੇ ਨੇ ਵੀ ਵਧੀਆ ਜਾਨਵਰ ਲਿਓ ਤੇ ਵੀ ਜਾਇਜ਼ ਮਾਰਜਨ ਨਾਲ ਜਾਨਵਰ ਹਨਾ।
ਹਾਂਜੀ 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 ਹਾਂਜੀ। ਠੀਕ ਹੈ। ਆ ਗਈ ਸੱਜਣੋ ਤਿੰਨ ਨੰਬਰ ਵਾਲੀ, ਕੱਦ ਫਿਰ ਦੇਦਾ ਵੀ ਫੁੱਲਾ।
ਇਹ ਪਹਿਲਣ ਕੱਟੀ ਆ ਬਾਈ, ਚਾਰ ਦੰਦ।
ਚਾਰ ਦੰਦ, ਸੂਆ ਪਹਿਲਾ।
ਨਰਾ ਕਰ ਰਹਿਣ ਦੇ ਕੱਟੀ, ਪਹਿਲਣ ਕੱਟੀ ਆ,
ਇਹ ਦਿਖਾ ਗਰੀ ਲਾ ਕੇ ਰੀਝ ਸਮਾਰ ਕੇ ਉਹਦੀ।
ਮਗਰ ਇਹਦੇ ਵੀ ਕੱਟੀ ਆ ਵੀਰੇ।
ਆ ਜਾਤ ਜੋ ਜਾਤ ਕੁਆਲਿਟੀ ਇਹ ਚ ਵੀ ਫੁੱਲਾ ਹਨਾ, ਬਾਡੀ ਬੂਡੀ ਜਿਵੇਂ ਪਹਿਲਣਾ
ਹਾਂ, ਬਹੁਤ ਵੱਡੇ ਸਾਈਜ਼ ਦੇ ਵੀਰੇ, ਰੀਜਨਲ ਚਾਰ ਦੰਦ,
ਆ। ਸਾਈਜ਼ ਆ ਗਿਆ ਇਹਦਾ ਫੁੱਲ ਵੱਡੀਆਂ ਮਈਆਂ ਜਿੱਡਾ, ਸੂਆ ਪਹਿਲਾ। ਇੱਥੋਂ ਕੇਰਾਂ ਗੇੜਾ ਹੋਰ ਦਵਾ ਦੇ, ਬੋਚ ਕੇ ਬੋਚ ਕੇ ਲਿਆ, ਬੋਚ ਕੇ ਲਿਆ ਲਿਆ, ਖਿੱਚ ਲਾ ਚੋਬਰਾ।
ਨੇੜੇ ਨੇੜੇ ਬੱਚੇ ਕਰਕੇ ਜਾਊਗੀ। ਖਿੱਚ ਲੈ ਖਿੱਚ ਲੈ ਖਿੱਚ ਲੈ ਖਿੱਚ ਲੈ।
ਇਹਦਾ ਸੂਆ ਕਿੰਨੇ ਦਿਨ ਦਾ?
ਇਹ ਬਾਈ ਰਾਤ ਸੂਈ ਆ
ਇਹ ਸੂਈ ਹੈਗੀ ਆ ਰਾਤ, ਤੇ ਨਾਲ ਇਹਦੇ ਵੀ ਕੱਟੀ।
ਵੀਰੇ। ਵੀਰੇ ਜਮਾਂ ਜਾਇਜ਼ ਰੇਟ ਇਹਦਾ ਕੱਟੀ ਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਰੇਟ ਵੀਰੇ।
ਇਹ ਸਿਰਫ ਇੱਕ ਪੰਦਰਾਂ ਦੀ।
ਹਾਂ ਬਾਈ, ਰੇਟ ਆਪਣਾ ਕਿਸੇ ਵੀ ਜਦੋਂ ਵੀ ਆਪਾਂ ਵੀਡੀਓ ਕਦੋਂ ਵੀ ਬਣਾਵਾਂਗੇ, ਆਪਾਂ ਵੀਰੇ ਜਾਇਜ਼ ਜਾਨਵਰ ਦਾ ਰੇਟ ਉਨਾ ਹੀ ਕਰਨਾ ਵੀ ਲੈਣ ਵਾਲਾ ਹਨਾ, ਵੀ ਆਪਾਂ ਫਾਲਤੂ ਰੇਟ ਨਹੀਂ ਮੰਗਣਾ।
ਹਾਂਜੀ, ਠੀਕ ਆ ਜੀ। ਹਾਂ ਲੈ,
ਕੋਈ ਵੀ ਵੀਰ ਲੈਂਦਾਗਾ ਵੀ ਇਹ ਸਮਝ ਕੇ ਵੀ ਕੋਈ ਵੀ ਫੋਨ ਕਰਦਾ, ਆਪਣਾ ਜਾਇਜ਼ ਉਨੇ ਜਾਨਵਰ ਦੇ ਲੈਣੇ ਪੈਸਿਆਂ ਦਾ ਰੇਟ ਮੰਗਾਂਗੇ।
ਠੀਕ ਆ ਗੱਲ, ਠੀਕ ਆ। ਇਹ ਆ ਗਈ ਤਿੰਨ ਨੰਬਰ ਤੇ, ਤੇ ਹੁਣ ਲਿਆ ਜੱਸੇ ਚਾਰ ਨੰਬਰ ਵਾਲੀ ਝੋਟੀ।
ਹਾਂਜੀ,
ਇਹਦਾ ਕਿਹੜਾ ਸੂਆ ਬਾਈ?
ਦੂਜਾ ਸੂਆ ਕੱਟੀ ਆ ਬਾਈ, ਛੇ ਦੰਦ ਆ ਗਈ ਤੇ ਦੁੱਧ ਦੀ ਰਿਪੋਰਟ ਬਹੁਤ ਚੰਗੀ ਆ। ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ। ਅਡਰ ਕੁਆਲਿਟੀ ਵਾਲਾ ਕਰਮ ਵਾਲੀ ਦਾ ਬੇਕਮਾਲ ਹੀ ਆ।
ਠੀਕ ਆ ਜੀ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਦੱਬਣਾ ਬਾਈ, ਹਾਂ, ਅਡਰ ਏਦਾਂ ਦਾ ਕਰਮ ਵਾਲੀ ਦਾ ਵੀ ਜਿੱਦਾਂ ਸੂਈ ਹੁੰਦੀ ਆ, ਥਣ ਹੋਰ ਠੰਡੀ ਸੀਲ, ਬਨਾਵਟ ਬਹੁਤ ਵਧੀਆ ਜਾਨਵਰ ਦੀ ਇਹਦੀ।
ਅੱਛਾ, ਗੱਭਣਾ। ਤੇ ਇੱਥੋਂ ਗੈਰੀ ਮਾਰੋ ਫੇਸ ਕੁਆਲਿਟੀ ਦੇ, ਭਲਵਾਨ ਵਾਲਾ ਸਿਸਟਮ ਹੀ ਆ ਇਹਦਾ ਵੀ। ਬਾਡੀ ਦੀ ਆ ਗਈ ਬਾਈ ਫੁੱਲ ਵੱਡੀ ਹੈ ਨਾ,
ਹਾਂ, ਫੁੱਲ ਵੀਰੇ ਪੂਰੇ ਅਸਲ ਬਹੁਤ ਚੌੜੇ ਚੌੜੇ ਹੱਡਾਂ ਦੀ ਆ, ਛੇ ਦੰਦਾਂ 'ਚ।
ਛੇ ਦੰਦਾਂ 'ਚ।
ਤੇ ਬਾਕੀ ਰੇਟ ਇਹਦਾ ਜਿੱਦਾਂ ਹੁਣ ਆਮ ਨੇ ਬਾਈ ਹਨਾ, ਆਮ ਜਿੱਦਾਂ ਹੁਣ ਰੇਟ ਅਗਲਾ ਕਰ ਦਿੰਦਾ ਵੀ ਨਾਰਮਲ ਅਗਲਾ ਇਦਾਂ ਦੀ ਕੱਟੀ ਦਾ ਦੋ ਵੀਹ ਦੋ ਤੀਹ ਤਾਂ ਕਰ ਹੀ ਦਿੰਦਾ, ਪਰ ਇਹਦਾ ਵੀ ਬਾਈ ਜਮਾਂ ਦੇਣ ਲੈਣ ਵਾਲਾ ਰੇਟ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਕੱਟੀ ਦਾ।
ਹਾਂ, ਤੋਰੀ ਜੱਸਿਆ ਇਹਨੂੰ ਦਵਾਈ ਕਿਹੜਾ। ਹਾਂਜੀ ਹਾਂਜੀ ਹਾਂਜੀ। ਇਹ ਮਿਲੂਗੀ ਇੱਕ ਪੰਤਾਲੀ ਦੀ।
ਪਰ ਜਾਨਵਰ ਹੋਊ ਬਾਈ, ਜੇ ਆਪਾਂ ਕਿਸੇ ਹਾਂ ਜੇ ਆਪਾਂ ਕਿਸੇ ਜਾਨਵਰ ਦਾ ਰੇਟ ਮੰਗਾਂਗੇ ਤਾਂ ਆਪਾਂ ਉਹਦਾ ਉਨਾ ਹੀ ਜਾਨਵਰ ਦਾ ਰੇਟ ਮੰਗਾਂਗੇ ਵੀ ਜਿੱਦਾਂ ਉਹ ਜਾਨਵਰ ਆਪਣੀ ਰਕਮ ਓਟਦਾ ਹਨਾ।
ਆਰਡਰ ਆਰਡਰ ਇਹਦਾ ਹੈਗਾ ਜਿਵੇਂ ਪਾਕਿਸਤਾਨ ਵਾਲੀਆਂ ਦਾ ਹੁੰਦਾ। ਹਾਂਜੀ, ਠੀਕ ਆ ਜੀ। ਇਹ ਦਿਨ ਕਾ ਇੱਕ ਕੱਢ ਦੂ ਗੁਰਦੀਪ?
ਹਾਂਜੀ, ਇਹ ਬਾਈ ਹਫਤਾ ਤਾਂ ਨਾਰਮਲ ਜਿੱਦਾਂ ਦੇਖ ਸਫ਼ਰ ਕਰਕੇ ਅੱਜ ਹੀ ਜਾਨਵਰ ਉਤਰਿਆ ਨਾ, ਮੈਂ ਜਦੋਂ ਫੋਨ ਕੀਤਾ ਤੇ ਹਫਤਾ ਕੱਢ ਜੂ ਜਿੱਦਾਂ ਟੇਗੀ, ਜੇ ਕਈ ਵਾਰ ਭਾਈ ਵੀ ਉਹ ਕਰੇ ਚਾਰ ਪੰਜ ਦਿਨ ਤਾਂ ਨਾਰਮਲ ਲੈ ਜੂਗੀ।
ਠੀਕ ਹੈ, ਹਾਂਜੀ ਹਾਂਜੀ, ਠੀਕ ਆ ਜੀ।
ਬਾਕੀ ਬਨਾਵਟ ਬਨੂਵਟ ਦੇ ਜਾਨਵਰ ਬਹੁਤ ਚੰਗੇ ਆ ਬਾਈ, ਬਾਕੀ ਵੱਡੀ ਬਾਡੀ ਦੇ ਆ।
ਤੇ ਹੁਣ ਆ ਗਈ ਸੱਜਣੋ, ਮੇਰਾ ਖਿਆਲ ਆ ਪੰਜ ਨੰਬਰ ਵਾਲੀ ਹੈ ਨਾ।
ਇਹ ਵੀਰੇ ਥੋੜੀ ਹੁਣ ਚੁਆਈ ਕਰਤੀ ਸੀ ਝੋਟੀ ਦੀ, ਤੇ ਇਹਦੇ ਵੀ ਝੋਟੀ ਦਾ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਆ ਜੀ,
ਬਾਕੀ ਜਿੰਨੇ ਵੀ ਜਾਨਵਰ ਆ ਬਾਈ ਸਾਰੇ ਸਿੰਗਾਂ ਸੁੰਗਾਂ ਤੋਂ ਜੈਨੂਅਨ ਨੇ, ਜੋ ਜੋ ਵੀ ਕਿੱਦਾਂ ਲੱਗੇ ਨੇ ਹਨਾ।
ਠੀਕ ਆ ਜੀ।
ਇਹਦੇ ਮਗਰ ਵੀ ਵੀਰੇ ਕੱਟੀ ਆ,
ਇਹ ਮੇਰਾ ਖਿਆਲ ਆ ਜੈਡ ਬਲੈਕ ਆ ਗਈ, ਜਾਤ ਕੁਆਲਿਟੀ ਇਹ ਚ ਆ ਗਈ ਸੱਜਣੋ ਫੁੱਲ ਜਮਾ ਹੈ ਨਾ, ਜੈਡ ਬਲੈਕ ਹੀ ਆ ਗਈ ਪੂੰਝੜ ਤੱਕ ਵੀ।
ਸਾਰੀਆਂ ਜੈਡ ਬਲੈਕ ਵੀ। ਬਾਕੀ ਬਾਕੀ ਵੀਰੇ ਸਾਰੀਆਂ ਮਗਰੀ ਕੱਟੀਆਂ ਨੇ, ਜਿੱਦਾਂ ਬਾਈ ਕਹਿ ਜਾਂਦਾ, ਇਹ ਵੀ ਕੱਟੀ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਆ ਗੱਲ। ਬਾਡੀ ਬਹੁਤ ਆ ਇਹਦੀ ਹਨਾ।
ਨਹੀਂ, ਬਹੁਤ ਤਕੜੀ ਕੱਟੀ ਆ ਵੀਰੇ।
ਹਾਂ, ਬਾਡੀ ਬੂਡੀ ਬਹੁਤ ਆ ਗਈ ਇਹਦੀ ਵੀ।
ਹਾਂ, ਇਹਦਾ ਬਾਈ ਦੇਣ ਲੈਣ ਡੇਢ ਲੱਖ ਰੁਪਏ।
ਇਹਦੇ ਪ੍ਰਦੀਪ ਪੈਸੇ ਕਿੰਨੇ ਲੈ ਲਾਂਗੇ? ਇਹਦਾ ਲੈਣ ਦੇਣ ਹੈਗਾ ਡੇਢ ਲੱਖ। ਕੇਰਾਂ ਹੋਰ ਦਵਾ ਦੇ ਕਿਹੜਾ ਲੈ ਜਾ ਇਹਨੂੰ।
ਬਾਕੀ ਚੋਣ ਪਸਮਾ ਦੀਆਂ ਵੀਰੇ ਬਹੁਤ ਵਧੀਆ ਨੇ ਸਾਰੀਆਂ ਜਾਨਵਰ,
ਆ ਜਾਤ ਆ ਗਈ ਫੁੱਲੇ ਚ, ਸਿੰਘ ਸਿੰਘ ਦਾ ਡਿਜ਼ਾਈਨ ਵੀ ਇੱਕੋ ਜਿਹਾ ਹੀ ਆ।
ਕਿਉਂਕਿ ਬਹੁਤ ਬਾਈ ਫੋਨ ਕਰ ਲੈਂਦੇ ਨੇ ਆਨਲਾਈਨ, ਬਹੁਤ ਜਾਨਵਰ ਮੰਗਾਉਂਦੇ ਰਹਿੰਦੇ ਆ ਨਾ।
ਹਾਂਜੀ ਹਾਂਜੀ,
ਉਹ ਵੀ ਲਾ
ਲਿਆ ਲਿਆ, ਹੁਣ ਨੀਲੀ ਰਾਵੀ ਵਾਲੀ ਲਿਆ। ਇਹ ਇਹ ਚਮਕੂ ਕਹਿੰਦੇ ਨੇਰੇ ਚ, ਲੈ ਜਾ ਇਹਨੂੰ।
ਉਹ ਲਈ ਦੁਬਾਰਾ।
ਤੇ ਹੁਣ ਆ ਗਈ ਮੇਰਾ ਖਿਆਲ ਆ ਛੇ ਨੰਬਰ ਤੇ। ਇਹਦਾ ਗਹਿਰੀ ਦਿਖਾਸ ਮਾਰ ਗਈ, ਉਹ ਨੀਲੀ ਦੀ ਡਿਮਾਂਡ ਇਹ ਵਾਲੀ ਰਹਿੰਦੀ ਆ ਮਾਰਕੀਟ 'ਚ। ਇਹਦਾ ਕਿਹੜਾ ਸੂਆ ਜੀ?
ਇਹਨੇ ਬਾਈ ਚੌਦਾਂ ਕਿਲੋ ਦੁੱਧ ਦਿੱਤਾ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਬਾਈ। ਹਾਂ, ਚੌਦਾਂ ਕਿਲੋ ਦੁੱਧ ਦਿੱਤਾ ਇਹਨੇ।
ਦੂਜਾ ਸੂਆ। ਠੀਕ ਆ ਜੀ,
ਤੇ ਮੰਨ ਕੇ ਇਹਦਾ ਬਾਈ ਹਫਤਾ ਵਾਲੇ ਪੈਂਡਿੰਗ ਆ।
ਠੀਕ ਆ ਜੀ।
ਹੈ ਬੜੀ ਜਾਤ, ਕੁਆਲਿਟੀ ਬਹੁਤ ਆ ਬਾਈ ਇਹਦੀ।
ਨਸਲ ਬਹੁਤ ਹੈ ਜੀ ਨਾ।
ਨਹੀਂ, ਬਹੁਤ ਨਸਲ ਆ ਬਾਈ।
ਇੱਕ ਹਫ਼ਤੇ ਦਾ ਪੈਂਡਿੰਗ ਆ, ਪਿਓਰ ਨੀਲੀ ਵਾਲਾ ਢਾਂਚਾ ਆ ਗਿਆ ਇਹਦਾ, ਨੀਲੀ ਪਿਓਰ ਦੇ ਵਿੱਚ ਹੀ ਆ ਗਈ ਜਮਾ।
ਇਹ ਬਾਈ ਥੋੜੀਆਂ ਅੱਜ ਸਫ਼ਰ ਚ ਉਤਰੀਆਂ ਨੇ, ਕੱਲ ਨੂੰ ਆ ਕੇ ਦੇਖੀ ਦੁੱਗਣੀਆਂ ਹੋਣਗੀਆਂ ਝੋਟੀਆਂ।
ਹਾਂ, ਫੇਸ ਕੁਆਲਿਟੀ ਦੀ ਗੱਲ ਕਰ ਲਈਏ ਤੇ ਉੱਤੋਂ ਇਹਦੀ ਬਾਡੀ ਦੀ ਗੱਲ ਕਰ ਲਈਏ, ਪਿਓਰ ਨੀਲੀ ਚ ਆ ਗਈ, ਮਾਦਰੀ ਗੋਡੀ ਦੀ ਆ ਗਈ ਹੈ ਨਾ, ਉੱਤੋਂ ਆ ਗਈ ਪੂਰੇ ਚੌੜੇ ਢਾਂਚੇ 'ਚ।
ਕੁਆਲਿਟੀ ਦੇਖ, ਫੇਸ ਫੂਸ ਕੁਆਲਿਟੀ ਕਿੱਦਾਂ ਦੀ ਆ ਬਾਈ। ਹਾਂ ਹਾਂ ਬਾਈ, ਬਿਲਕੁਲ ਬਾਈ, ਬਿਲਕੁਲ। ਹਾਂ ਹਾਂ,
ਇੱਥੋਂ ਘੁਮਾ ਕੇ ਖੜਾ ਲਾ, ਉਹਦੇ ਕਨੀ ਮੂੰਹ ਕਰਕੇ ਘੁਮਾ ਕੇ ਖੜਾ ਲਾ।
ਅੱਲੇ ਦੀ ਕੁਆਲਿਟੀ ਦਿਖਾ ਦੇ ਪਿੱਛੋਂ।
ਆਰਡਰ ਵੀ ਦਿਖਾ ਦੇ ਗਰੀ ਤੇ ਫੇਰ ਮਾਰਦੀ ਇਹਦੀ ਫੇਸ ਕੁਆਲਿਟੀ ਤੇ ਗੁਲਾਬੀ ਅੱਖ ਚ ਆ ਗਈ ਬਿਲਕੁਲ।
ਅੱਗੇ ਤੇ ਪਤਾ ਥੋੜੀ ਅੱਗੇ, ਰੁਕ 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 ਲੈ ਰੁਕ ਲੈ।
ਹੂੰ, ਕਰੀ ਪੈਰ ਥੋੜਾ ਅਗਾਂਹ ਨੂੰ, ਇੱਥੇ ਇੱਥੋਂ ਦਿਖਾ ਦੇ ਬਸ ਮਾਰ ਕੇ ਗਰੀ।
ਦੇਖ ਬਾਈ ਕੁਆਲਿਟੀ,
ਇਹ ਹੁਣ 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 ਇਹਦੇ ਮਾਰਦੇ ਉਹਨਾਂ ਨੂੰ ਮੂੰਹ ਕਰਾਈ ਫੇਸ ਤੇ, ਇੱਥੇ ਇੱਥੇ ਖੜਾ ਲਾ, ਟੇਡੇ ਕੱਟ ਚ ਆ ਗਈ ਹੈ ਨਾ।
ਬਹੁਤ ਚੌੜੇ ਅੱਡਰ ਵੀ ਹੈ। ਮੂੰਹ ਦਿਖਾ ਦੇ, ਬਸ ਇੱਥੇ ਖੜਾ ਲਾ। ਹਾਂ, ਬਹੁਤ ਜ਼ਿਆਦਾ ਵੀਰੇ ਨਸਲ ਵਾਲੇ ਪੱਖ ਤੋਂ ਦੇਖ, ਅੱਗੇ ਨੀਚੇ ਵੀ ਪੈਰਾਂ ਤੇ ਵੀ ਕਿਸੇ ਪਾਸੇ ਇਦਾਂ ਦਾ ਨਹੀਂ ਹੈਗਾ ਵੀ ਆਪਣਾ।
ਆ ਇਹ ਆ ਗਈ ਪਿਓਰ ਨੀਲੀ ਚ। ਹਾਂ, ਇਧਰੋਂ ਸਾਰੀ ਦਿਖਾ ਦੇ, ਇੱਥੋਂ ਬਾਡੀ ਇਹਦੀ ਖੜਨੀ ਖੁੜਨੀ ਦਿਖਾ ਦੇ।
ਹਾਂ, ਨੀਚੇ ਦੇਖ ਵੀਰੇ, ਢਿੱਡ ਦੇ ਥੱਲੇ ਵੀ ਮੰਨ ਕੇ ਸਾਰੇ ਮਾਰਕ।
ਇਹਦੇ ਪੈਸੇ
ਇਹਦਾ ਬਾਈ ਜਮਾ ਜਾਇਜ਼ ਰੇਟ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ।
ਇਹ ਦੇ ਦਾਂਗੇ ਇੱਕ ਤੀਹ ਦੀ।
ਹਾਂ, ਮਾਨ ਸਨਮਾਨ ਕਰ ਦਿਆਂਗੇ ਪਿਆਰ ਵਾਲਾ।
ਠੀਕ ਆ ਗੱਲ। ਤੇ ਹੁਣ ਲਿਆਓ ਅਗਲੀ ਝੋਟੀ, ਉਹਦੀ ਕੀ ਗੱਲਬਾਤ ਜਿਹੜੀ ਅਗਲੀ ਆ ਰਹੀ ਆ।
ਇਹ ਬਾਈ ਸੂਣ ਦੇ ਤਿਆਰ ਆ, ਰਾਤ ਰੂਤ ਨੂੰ ਸੂ ਸਕਦੀ ਆ।
ਠੀਕ ਆ ਗੱਲ।
ਤੇ ਇਹਦਾ ਮੰਨ ਕੇ ਜਮਾ ਜਿਹੜਾ ਵਾਜਬ ਰੇਟ ਹੋਊਗਾ, ਇਹ ਕੱਟੀ ਦਾ ਇੱਕ ਲੱਖ ਤੇ ਅੱਠ ਹਜ਼ਾਰ ਰੁਪਏ ਰੇਟ ਆ ਬਾਈ ਸਿਰਫ ਵੀਰੇ, ਸਿਰਫ।
ਹਾਂਜੀ, ਸਿਰਫ।
ਇਹਨੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦਿੱਤਾਗਾ। ਇਹ ਰਾਤ ਨੂੰ ਬਾਈ ਹੋ ਸਕਦਾ ਸੂਪੇ ਕੱਢ ਵੀ ਸਕਦੀ ਆ ਸਫ਼ਰ, ਪਰ ਉਹਦੇ ਦਿਨ ਇਹਦੇ ਪੂਰੇ ਆ ਬਈ।
ਠੀਕ
ਫੇਸ ਕੁਆਲਿਟੀ ਵਗੈਰਾ ਹੋਰ ਬਾਕੀ ਜਿੰਨੇ ਜਾਨਵਰ ਨੇ ਵੀਰੇ, ਕਿੱਦਾਂ ਸਾਰੇ ਜਾਨਵਰਾਂ ਦੇ ਮੰਨ ਕੇ ਸਿੰਗ ਸੁੰਗ ਸਾਰੇ ਓਰੀਜਨਲ ਨੇ, ਜੋ ਲੱਗਿਆ ਵੀ ਹੱਥ ਫੇਰੀ ਕੋਈ ਨਹੀਂ, ਕਿਉਂਕਿ ਉੱਤਰੇ ਕਰਕੇ ਇਹ ਮੰਨ ਕੇ ਹੁਣ ਰਾਤ ਰੂਤ ਨੂੰ ਸੂ ਸਕਦੀ ਆ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਚਵਾਈ ਚਬੂਈ ਦੀ ਇਹ ਵੀ ਬਹੁਤ ਵਧੀਆ ਝੋਟੀ ਆ।
ਇੱਥੇ ਇੱਥੇ ਘੁਮਾ ਇੱਥੇ ਘੁਮਾ ਕੇ ਖੜਾ ਲਾ ਬਾਈ ਗਹਿਰੀ, ਇੱਥੋਂ ਆਰਡਰ ਦਿਖਾ ਦੀ ਉਹ ਨੇੜੇ ਲਾ ਕੇ।
ਬਾਕੀ ਬਾਈ ਜਿਹੜਾ ਇਹਦਾ ਰੇਟ ਆ ਨਾ, ਇਦਾਂ ਦਾ ਰੇਟ ਆ ਦੇਖ ਕੋਈ ਨਾ ਤਾਂ ਮੰਗੇ, ਚਵਾਈ ਦੀ ਬਹੁਤ ਮੋਟੀ ਆ।
ਹਾਂਜੀ ਹਾਂਜੀ।
ਤੇ ਹਾਂ, ਰੇਟ ਵੀ ਬਾਈ ਗੁਰੀ ਜਿੰਨੇ ਜਾਨਵਰ ਦੇ ਆਪਾਂ ਮੰਗ ਰਹੇ ਆ, ਕੋਈ ਨਜਾਇਜ਼ ਨਾ ਫਾਲਤੂ ਕਿਸੇ ਦਾ ਮੰਗਿਆ ਨਾ ਮੰਗੀਏ ਹਨਾ।
ਚਵਾਈ ਤਾਂ ਬਾਕੀ ਦੇ ਥਣ ਦਾ ਸਾਈਜ਼ ਹੀ ਦੱਸਦਾ ਹਨਾ। ਠੀਕ ਆ, ਉਰਲੇ ਉਰਲੇ ਬੰਨਿਓ ਦਿਖਾ ਦੀ, ਸਾਈਡ ਤੋਂ ਤੋਰੀ ਬਾਈ, ਸਾਈਡ ਦੀ ਹੋ ਕੇ ਆਰਡਰ ਦਿਖਾ ਦੇ ਇਹਦਾ।
ਤੋਰ ਮਾੜੀ ਜੀ,
ਇਹ ਇੱਥੋਂ ਦਿਖਾ ਦੇ ਨੇੜੇ ਲਾ ਕੇ, ਥਣ ਦੇ ਸਾਈਜ਼ ਦੀ ਗੱਲ ਕਰ ਲਈਏ, ਆਰਡਰ ਦੀ ਗੱਲ ਕਰ ਲਈਏ, ਧੋਰ ਇੱਥੋਂ ਇੱਥੋਂ ਦਿਖਾ ਐਨ ਸਮਾਰ ਕੇ।
ਲੇਵਲ ਆ ਬਹੁਤ ਚੰਗਾ ਬਾਈ। ਅੱਗੇ ਛਾਤੀ ਛੁੱਤੀ ਵੇਖ, ਗਰਦਨ ਗੁਰਦਨ ਵੇਖ ਕਿੰਨੀ ਪਿਆਰੀ ਆ।
ਇਹ ਦੇ ਦਾਂਗੇ ਇੱਕ ਲੱਖ ਤੇ ਅੱਠ ਹਜ਼ਾਰ।
ਅੱਠ ਹਜ਼ਾਰ ਦੀ ਬਾਈ ਦੇਣ ਲੈਣ ਵਾਲਾ ਰੇਟ ਆ ਦਾ ਬਾਈ।
ਇਹ ਮਿਲੂ ਇੱਕ ਲੱਖ ਤੇ ਅੱਠ ਹਜ਼ਾਰ ਦੀ।
ਹੁਣ ਗਰਦਨ ਗੁਰਦਨ ਦੇਖ ਬਾਈ ਕਿੰਨੀ ਪਿਆਰੀ ਆ, ਨਸਲ ਕਿੰਨੀ ਆ ਇਹ ਨਾ।
ਸੂਆ ਕਿਹੜਾ ਦੀ ਬਾਈ ਦਾ?
ਇਹਦਾ ਦੂਜਾ ਸੂਆ ਬਾਈ, ਛਿੱਗੀ ਵਾਲੇ।
ਦੂਜਾ ਸੂਆ, ਦੰਦਾਂ ਛੇ ਦੰਦ।
ਕੁਆਲਿਟੀ ਦੇਖੀ ਅੱਗੋਂ ਬਾਈ, ਗਰਦਨ ਗੁਰਦਨ ਕਿੰਨੀ ਬਰੀਕ ਕਿੰਨੀ ਆ ਕੱਟੀ।
ਹਾਂ, ਲੰਬੀ ਲੰਬੀ ਫੁੱਲ ਆ ਗਈ ਗਰਦਨ ਤੇ।
ਹਾਂ,
ਹੁਣ ਚੋਬਰ ਲਿਆ ਅਗਲੇ ਨੰਬਰ ਵਾਲੀ ਲੈ ਜਾ ਇਹਨੂੰ ਜੱਸਿਆ। ਇਹਦੀ ਕੀ ਗੱਲਬਾਤ ਆ ਜਿਹੜੀ ਮੁੰਡਾ ਲਈ ਫਿਰਦਾ?
ਇਹ ਬਾਈ ਮੰਨ ਕੇ ਆਪਣੀ ਕੱਟੀ ਹੋ ਗਈ ਸੇਲ, ਇਹ ਆ ਤੇਰੇ ਖੜੇ ਤੋਂ ਸੌਦਾ ਹੋਇਆ ਸੀ ਨਾ। ਹਾਂਜੀ,
ਹਾਂ, ਇਹ ਸੇਲ ਹੋ ਗਈ, ਇਹ ਸੱਜਣਾ ਨੂੰ ਦਿੱਤੀ ਵੇਚ। ਮੇਰਾ ਖਿਆਲ ਆ ਕਿਹੜੇ ਜ਼ਿਲ੍ਹੇ ਜਾ ਰਹੀ ਹੈ?
ਇਹ ਜਾਊ ਫਰੀਦਕੋਟ ਵੀਰੇ।
ਹਾਂ, ਇਹ ਫਰੀਦਕੋਟ ਵਾਲੇ ਸੱਜਣਾ ਨੇ ਲਈ ਆ।
ਤਿੰਨ ਜਾਨਵਰ ਵੇਚ ਗਏ ਆਪਣੇ ਵੀਡੀਓ ਤੋਂ ਪਹਿਲਾਂ ਬਾਈ, ਲੈ ਗਏ ਜਿਹੜੇ ਆਪਣੇ।
ਠੀਕ ਆ ਗੱਲ।
ਹਾਂ, ਉਹ ਦੋ ਮੰਨ ਕੇ ਚੱਲ ਗਏ, ਇਹ ਜਾਣੀ ਆ
ਇਹ ਇਹ ਜਾ ਰਹੀ ਆ ਫਰੀਦਕੋਟ। ਹੋਰ ਕਿਹੜੀ ਝੋਟੀ ਰਹਿੰਦੀ ਆ ਹੁਣ?
ਬਸ ਬਾਈ, ਇਹ ਇਹੀ ਦਿਖਾਵਾਂਗੇ ਹੁਣ।
ਝੋਟੀਆਂ ਵਾਲਾ ਸਟਾਕ ਦਿਖਾਤਾ ਤੇ ਹੁਣ ਗਰੀ ਇੱਧਰਲੇ ਬੰਨੇ ਮਾਰਦੇ ਕੈਮਰਾ, ਜਿਵੇਂ ਆਹ ਚੀਜ਼ਾਂ ਫਿਰਦੀਆਂ ਤੁਰੀਆਂ।
ਉਹ ਬੱਚਾ ਚਾਹੂੰਗਾ ਪੁੱਤ।
ਆ ਜਾ ਇੱਥੋਂ ਖੋਲ ਲਾ ਦਰਵਾਜ਼ਾ ਮਾੜਾ ਜਿਹਾ, ਇਹਨੂੰ ਲੈ ਚੱਲਦੇ ਆ ਤੁਹਾਨੂੰ। ਇੱਧਰ ਵੀ ਕਰਾ ਦੇਣਾ ਦਰਸ਼ਨ, ਇੱਧਰ ਖੁੱਲੀਆਂ ਛੱਡੀਆਂ ਹੋਈਆਂ ਨਾ।
ਹਾਂ ਬਾਈ, ਖੁੱਲੀ ਛੱਡਤੀ ਆ, ਅੰਦਰ ਹੀ ਆ ਜਾ।
ਐਸੇ ਬੱਚੀ ਲਵੇ ਆ ਜਾ ਗਰੀ। ਆ ਅੰਦਰ ਲੰਘਿਆ, ਇਹਦੇ ਕੋਲ ਹੀ ਆ ਜਾ ਪਹਿਲਾਂ। ਇਹਦਾ ਬੱਚਾ ਕਿਹੜਾ?
ਇਹਦੇ ਮਗਰ ਵੀਰੇ ਮੇਲ ਆ, ਆ ਤੇ ਅੰਦਰ ਖੜਾ।
ਕਿਹੜਾ ਬੱਚਾ ਇਹਦਾ? ਆਹ ਆਹ ਬੱਚਾ ਇਹਦਾ ਗਰੀ, ਇਹ ਤੇ ਮਾਰੂਗੇ ਤੇ ਬਾਲਟੀ ਕਬੂਲਟੀ ਇਹਦੀ ਦਿਖਾ ਦੀ, ਇਹ ਬੱਚੀ ਦੀ ਉਰਾਂ ਪਰਾਂ ਹਿੱਲ ਜੁੱਲ ਕਰੂਗੀ।
ਹਾਂਜੀ,
ਆਜੇ ਆਉਂਦੀਆਂ ਨੇ ਲਵੇ ਹਨਾ।
ਆਪੇ ਆ ਜਾਂਦੇ ਆ। ਆ ਜਾ। ਇਹ ਬੱਚੀ ਥੱਲੇ ਬਾਈ ਹੁਣ ਮੌਕੇ ਵਾਲਾ ਜਿਹੜਾ ਜੈਨੂਅਨ ਦੁੱਧ ਆ, ਇਸ ਟਾਈਮ ਵੀਰੇ ਬੱਤੀ ਕਿਲੋ ਦੁੱਧ ਤਿਆਰ ਆ ਬਾਈ।
ਹਾਂਜੀ, ਬੱਤੀ ਕਿਲੋ। ਇਹ ਤਾਂ ਫੜਨੀ ਪਊਗੀ ਫਿਰ ਮੈਨੂੰ, ਜਿਹਦੇ ਇਹਦੇ ਥੱਲੇ ਬੱਤੀ ਕਿਲੋ ਆ।
ਨਹੀਂ, ਕੁਛ ਨਹੀਂ ਕਹਿੰਦੀ ਬਾਈ, ਜਿੱਦਾਂ ਮਰਜ਼ੀ ਫੜ ਲਾ, ਫੜ ਲਾ, ਫੜ ਲਾ, ਫੜ ਲਾ। ਬਸ ਪੁੱਤਰ, ਬਸ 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 ਬਸ।
ਇਹਦੇ ਥੱਲੇ ਆ ਗਿਆ ਬੱਤੀ ਕਿਲੋ ਦੁੱਧ ਤਿਆਰੀ ਦਾ। ਇੱਥੋਂ ਦਿਖਾ ਦੇ ਗਰੀ ਇਹਦਾ ਆਰਡਰ ਹੋਏ। ਹਾਂ, ਫੜ ਕੇ ਤੋਰੀ ਮਾੜਾ ਜਿਹਾ, ਉਰਾਂ ਪਰਾਂ ਲੰਘ ਜਾਂਦੀਆਂ ਨਹੀਂ।
ਆ ਜਾ ਬੇਟੇ, ਆ ਜਾ ਨਾ, ਫੜ ਕੇ ਤੋਰ। ਕੁਆਲਿਟੀ ਦੇਖ ਬਾਈ, ਦੁੱਧ ਬੱਚੀ ਇਹ ਨਾਰਮਲ ਜਾਂ ਪੰਤਾਲੀ ਕਿਲੋ ਦੁੱਧ ਚਵਾ ਦੂਗੀ।
ਸੂਆ ਕਹਿ ਦਿੰਦਾ ਇਹਦਾ
ਸੂਆ ਅੱਜ ਇਹਦਾ ਹੋ ਗਿਆ ਬਾਈ ਨੌ ਦਿਨਾਂ ਦਾ, ਦਸ ਦਾ।
ਅੱਠ ਤੋਂ ਨੌ ਦਿਨ ਦਾ।
ਹਾਂ, ਬਰੀਡ ਕੁਆਲਿਟੀ ਵਾਲੇ ਪੱਖ ਤੋਂ ਗੁਰੀ, ਨਾ ਤਾਂ ਮੱਝ ਵਾਲੇ ਪੱਖ ਤੋਂ ਨਾ ਗਾਂ ਵਾਲੇ ਪੱਖ ਤੋਂ ਨਹੀਂ ਕਹਿ ਸਕਦਾ। ਬਾਕੀ ਦੁਨੀਆ ਜਿੱਤੀ ਨਹੀਂ ਜਾਂਦੀ, ਮਾੜਾ ਕਹਿਣ ਵਾਲੇ ਵੀ ਬਥੇਰੇ ਨੇ, ਚੰਗਾ ਕਹਿਣਾ।
ਠੀਕ ਆ ਗੱਲ, ਠੀਕ ਆ ਜੀ,
ਹੁਣ ਇਦਾਂ ਦੀ ਬੱਚੀ ਆ ਇਹ ਬਾਈ, ਹੁਣ ਆਪਣੇ ਕੋਲੇ ਸੂਈ ਹੋਈ, ਆਪਦੀ ਤਸੱਲੀ ਕਰਕੇ ਚੋ ਕੇ ਲਿਜਾ ਸਕਦਾ, ਕਿਉਂਕਿ ਕਹਿਣ ਦੀ ਗੱਲ ਨਹੀਂ ਇਹਦੇ ਵਿੱਚ ਕੋਈ।
ਠੀਕ ਆ ਗੱਲ। ਇੱਥੋਂ ਇੱਥੋਂ ਦਿਖਾ ਗਰੀ, ਉਹ ਭਲਵਾਨ ਵਾਲਾ ਸਿਸਟਮ ਆ, ਜਿਵੇਂ ਬਾਹਰ ਗੋਰਿਆਂ ਦੀਆਂ ਗਾਵਾਂ ਰੱਖੀਆਂ ਹੁੰਦੀਆਂ, ਉਹ ਉਹ ਸਿਸਟਮ ਹੈ ਇਹਦਾ।
ਹਾਂ, ਅੱਗੇ ਪਿੱਛੇ ਦਾ ਅੱਡਰ ਆ।
ਇਹਦੇ ਪੈਸੇ
ਇਹ ਬੱਚੀ ਬਾਈ ਯਾਰ ਜੋੜਾ ਹੈਗਾ, ਜਿਹਦਾ ਜੋੜੇ ਦਾ ਕੋਈ ਭਾਅ ਬਣਿਆ ਇਹ, ਪਰ ਬੱਚੇ ਆਪਾਂ ਦੋ ਪੰਜ ਦੀ ਵੀਰੇ ਦੇਣੀ ਆ।
ਇਹ ਮਿਲੂਗੀ ਦੋ ਲੱਖ ਤੇ ਪੰਜ ਹਜ਼ਾਰ ਦੀ।
ਚੋ ਕੇ ਵੀਰੇ ਤਸੱਲੀ ਕਰਕੇ ਜਮੈਨ ਆਪਦੀ। ਹੁਣ ਵਿੱਚ ਇਦਾਂ ਕਹਿਣਗੇ ਵੀ ਰੇਟ ਬਾਈ, ਕੁਆਲਿਟੀ ਦੇਖ, ਪਿੱਛੋਂ ਲੈ ਕੇ ਲੈਗ ਸਕੋਰ ਤੋਂ ਲੈ ਕੇ ਅੱਗੇ ਤੱਕ ਪੂਸ ਪਾਸ ਸਾਰੀ ਕੁਆਲਿਟੀ ਦੇਖ ਵੀਰੇ, ਜਿੰਨੀ ਕਹਦੇ ਵੀ ਇਹਦੇ ਵਿੱਚ ਇੱਕ ਵੀ ਬਾਈ ਕੋਈ ਇਹ ਨਹੀਂ ਚੈਲੰਜ ਕਰ ਸਕਦਾ ਕਿ ਇਹਦੇ ਵਿੱਚ ਕੋਈ ਕ੍ਰਾਸ ਪਾਣਾ।
ਇੱਥੇ ਖੜੀ ਦਿਖਾ ਓਏ, ਇੱਥੋਂ ਸਾਰੀ ਦਿਖਾ ਦੇ ਗਰੀ, ਸਾਰੇ ਪਾਸੇ ਘੁੰਮ ਜਾ ਲੈ ਕੇ ਇਹਦੇ ਕੈਮਰਾ।
ਜਿੰਨੀ ਵੀ ਹੈਗੀ ਆ ਬਾਈ ਗੁਰੀ, ਜੇ ਕਮੇ ਤਾਂ ਆਪਾਂ ਇਹਦੀ live milking ਵੀ ਕਰਾ ਦਿੰਦੇ ਆ, ਹਨੇਰਾ ਤਾਂ ਹੋ ਗਿਆ, ਕਰ ਦਿੰਦੇ ਆ, ਲੈਬ ਚਲਾ ਦਾਂਗੇ ਇਹਦਾ ਕੱਲੀ ਦਾ, ਇਹਦਾ ਲੈਬ ਚਲਾ ਦਾਂਗੇ, ਕਰਾ ਦਿੰਦੇ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਇਹਦੇ ਇਹਦਾ ਲੈਬ ਆਪਾਂ ਚਲਾ ਕੇ ਪੇਜ ਤੇ ਕਰਾ ਦਾਂਗੇ। ਤੇ ਗਾਵਾਂ ਤੇ ਕੇਰਾਂ ਹੈ ਸਾਰੀਆਂ ਤੇ ਮਾਰ ਲਿਆ ਗਰੀ।
ਤੇ ਆਹ ਬੱਚੀ ਆ ਬਾਈ, ਇਹਦੇ ਥੱਲੇ ਹੁਣ ਜਿਹੜਾ ਮੰਨ ਕੇ ਦੁੱਧ ਹੈਗਾ ਛੱਬੀ ਕਿਲੋ ਵੀਰੇ ਤੋਲਣ ਵਾਲਾ ਦੁੱਧ ਆ, ਮਗਰ ਇਹਦੇ ਬੱਚੀ ਆ ਕਰਮ ਵਾਲੀ ਦੇ।
ਇਹਦੇ ਨਾਲ ਬੱਚੀ ਆ, ਇਹਦੇ ਥੱਲੇ ਹੈਗਾ ਛੱਬੀ ਕਿਲੋ।
ਹਾਂ, ਟੌਪ ਹੀ ਨੇ ਵੀਰੇ ਜਾਨਵਰ ਜਿੱਦਾਂ ਵੀ ਅੱਡਰ, ਇਹਦਾ ਵੀ ਸਟੈਚ ਅੱਡਰ ਦੀ ਆ, ਮਗਰ ਇਹਦੇ ਬੱਚੀ ਬਹੁਤ ਟੌਪ ਦੀ ਸੈਕਸਰ ਸੀਮਨ ਦੀ ਵੀਰੇ।
ਇਹਦੇ ਪੈਸੇ ਕਿੰਨੇ?
ਇਹ ਬੱਚੀ ਬਾਈ ਆਪਾਂ ਦੇਵਾਂਗੇ ਇੱਕ ਲੱਖ ਤੇ ਪਚੱਤਰ ਹਜ਼ਾਰ ਦੀ।
ਇੱਕ ਪਚੱਤਰ ਦੀ।
ਹਾਂ, ਜੋੜਾ ਕਰਿਆ ਵੀਰੇ, ਜੋੜਾ ਮੰਨ ਕੇ ਦਸ ਹਜ਼ਾਰ ਰੁਪਏ ਛੱਡ
ਜੇ ਕਿਸੇ ਨੇ ਜੋੜੇ ਹੀ ਪਾ ਲਿਆ ਕਿੰਨੇ ਛੱਡ ਦਾਂਗੇ? ਦਸ ਹਜ਼ਾਰ ਰੁਪਇਆ ਜੋੜੇ ਚੋਂ ਮਾਫੀ ਹੋ ਜੂ।
ਵੀ ਇਦਾਂ ਦੀਆਂ ਨੇ ਬਾਈ। ਪਤਾ ਕੀ ਹੈ ਗੁਰੀ, ਮੇਨ ਗੱਲ ਕੀ ਹੁੰਦੀ ਆ, ਅੱਜ ਚਲੋ ਆਪਾਂ ਕਹਿ ਦਿੰਦੇ ਆ ਵੀ ਆਪਾਂ ਵੀ ਚੱਲ ਜਾਨਵਰ ਲੈਂਦੇ ਆ, ਆਪਾਂ ਕਹਿੰਦੇ ਫਾਰਮ ਵਾਲੇ ਨੇ ਦੋ ਲੱਖ ਵੱਟ ਲਿਆ ਤਿੰਨ, ਵੀਰੇ ਜੇ ਆਪਾਂ ਉਹਨਾਂ ਦੀ ਨਾ ਮਿਹਨਤ ਤੇ ਜਾ ਕੇ ਦੇਖੀਏ ਫਿਰ ਪਤਾ ਲੱਗਦਾ, ਕਿਉਂਕਿ ਲੱਖ ਸਵਾ ਸਵਾ ਲੱਖ ਖਾ ਕੇ ਘੱਟੋ ਘੱਟ ਫੇਰ ਬੱਚੀ ਬਰੀਡ ਵਾਲੀ ਤਿਆਰ ਹੁੰਦੀ ਆ।
ਹਾਂਜੀ, ਠੀਕ ਆ ਗੱਲ। ਆ ਫੇਰ ਜਾ ਕੇ ਕਿਤੇ ਤਿਆਰ ਹੁੰਦੀ ਆ ਨਾ।
ਹਾਂ, ਹੁਣ ਆਪਾਂ ਨੂੰ ਅੱਜ ਬਣੀ ਬਣਾਈ ਮਿਲ ਗਈ, ਕਹਿਣ ਦਾ ਮਤਲਬ ਹੈ।
ਠੀਕ ਆ ਗੱਲ।
ਹੁਣ ਅੱਗੇ ਆ ਆ ਗਈ ਦੇਖ ਇੱਕ ਇੱਧਰ ਪਹਿਲਣ ਬੱਚੀ ਆ ਬਹੁਤ ਪਿਆਰੀ, ਇਹ ਵੀ ਹੁਣੇ ਆਈ ਆ ਫਾਰਮ ਚੋਂ।
ਆ ਜਾ ਗਰੀ, ਇੱਧਰਲੇ ਬੰਨੇ ਆ ਜਾ। ਠੀਕ ਆ ਜੀ,
ਹੁਣ ਇਹ ਬਰੀਡ ਪੱਖ ਤੋਂ ਦੇਖ ਕਿੰਨੀ ਟੌਪ ਦੀ ਵੀਰੇ।
ਠੀਕ ਆ ਜੀ। ਇਹ ਇਹ ਗੱਭਣਾ ਬਾਈ।
ਹਾਂ, ਗੱਬਣਾ ਵੀਰੇ, ਪੰਦਰਾਂ ਦਿਨਾਂ ਦੀ ਕੱਚੀ ਆ। ਪਹਿਲਣ ਬੱਚੀ ਇਹ ਦੁੱਧ ਮੰਨ ਕੇ ਪੱਚੀ ਕਿਲੋ ਦਾ ਜਮਾ ਨਾਰਮਲ ਤੇ ਤੀਹ ਕਿਲੋ ਦੁੱਧ ਦੇ ਦੂਗੀ ਬਾਈ।
ਠੀਕ ਆ ਜੀ, ਠੀਕ ਆ ਜੀ। ਇਹਦਾ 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 ਰੇਟ ਕੀ ਰਹੂਗਾ?
ਬਰੀਡ ਇਹਦਾ ਰੇਟ ਬਾਈ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ।
ਇਹਦਾ ਰੇਟ ਰਹੂਗਾ ਇੱਕ ਲੱਖ ਤੇ ਦਸ ਹਜ਼ਾਰ।
ਜੇ ਕੋਈ ਬਾਈ ਮੰਨ ਕੇ ਸੌ ਕਿਲੋਮੀਟਰ ਦੇ ਏਰੀਆ 'ਚ ਪਹੁੰਚ ਕਰਾਉਣੀ, ਇਹਦੀ ਪਹੁੰਚ ਵੀ ਕਰਦਾ ਇੱਕ ਦਸ।
ਹਾਂ, ਕੁਆਲਿਟੀ ਚੈੱਕ ਕਰ ਸਕਦੇ ਜਿਹੜੇ ਸੱਜਣਾ ਕਹਿੰਦੇ ਨੇ ਵੀ ਨਵੇਂ ਫਾਰਮ ਸ਼ੁਰੂ ਕਰਨੇ ਨੇ, ਇਹ ਤਿੰਨੀ ਗਾਵਾਂ ਪਾ ਲਿਓ ਲਿਆ ਕੇ ਸਟਾਰਟਿੰਗ 'ਚ, ਇਨਕਮ ਦਾ ਤੁਹਾਡੇ ਪੂਰਾ ਵਾਧਾ ਕਰਨਗੀਆਂ।
ਬਰੀਡ ਦੇਖ ਬਾਈ ਮੂਹਰੋਂ, ਉਹ ਕੱਢ ਕੇ ਲਈ, ਉਹ ਦੋ ਨੰਬਰ ਬੱਚੀ ਲਿਆ।
ਤੇ ਹੁਣ ਲਿਆ ਗਾਂ ਵਾਲੀ ਵੱਛੀ ਸੱਜਣਾ। ਬਾਕੀ ਇਹੀ ਵੱਛੀ ਜਿਹੜੀ ਆ ਰਹੀ ਆ ਦਿਖਾ ਦੂੰਗਾ, ਤੇ ਬਾਕੀ ਬਾਈ ਨਾਲ ਫੋਨ ਤੇ ਕਰ ਲਿਓ ਰਾਬਤਾ ਕਾਇਮ। ਤੇ ਉਹ ਵੱਛੀ ਆ ਜਿਹੜੀ ਆਪਾਂ ਉਹ ਤੁਹਾਨੂੰ ਲੈਬ ਚ ਵਾ ਕੇ ਦਿਖਾ ਦਿੰਦੇ ਆ, ਪੇਜ ਤੋਂ ਲੈਬ ਚ ਲਾ ਦਾਂਗੇ। ਇੱਥੋਂ ਦਿਖਾ ਦੇ ਗਰੀ,
ਬਰੀਡ ਤਾਂ ਐ ਗੁਰੀ ਵੀਰੇ, ਬਰੀਡ ਤੋਂ ਬਿਨਾ ਤਾਂ ਕੰਮ ਕਰਨ ਦਾ ਕੋਈ ਹੀ ਫਾਇਦਾ ਨਹੀਂ।
ਉਰਲੇ ਬੰਨੇ ਦਿਖਾ ਗਰੀ, ਉਰਲੇ ਬੰਨੇ ਸਾਰੀ ਖੜੀ ਨੂੰ ਸਾਰੀ ਨੂੰ ਦਿਖਾ ਦੇ ਇਹਨੂੰ, ਕਿਉਂਕਿ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ।
ਜੇ ਕੋਈ ਵੀ ਵੀਰ ਕਹਿ ਦਿੰਦਾ ਨਾ, ਆਪਾਂ ਇੱਕ ਗੱਲ ਕਹਿੰਦੇ ਆ ਵੀ ਜਿਹੜਾ ਵੀ ਵੀਰ ਕੰਮ ਕਰਨਾ ਵੀ ਬਰੀਡ ਤੇ ਕੰਮ ਕਰੋ, ਤਾਂ ਵੀਰੇ ਬਰੀਡ ਬਿਨਾ ਘਰ ਪੂਰਾ ਨਹੀਂ ਹੁੰਦਾ ਬਾਈ।
ਠੀਕ ਹੈ ਜੀ।
ਹੁਣ ਜੇ ਦੋ ਜਾਨਵਰ ਆਪਾਂ ਰੱਖਣ ਮੰਨ ਲਾ ਤੀਹ ਤੀਹ ਚਾਲੀ ਚਾਲੀ ਕਿਲੋ ਦੁੱਧ ਜਿਹੜੇ ਜਾਨਵਰ, ਇਹਨੂੰ ਮੋੜ ਪੁੱਤ ਮੂਹਰੋਂ।
ਉਹਨਾਂ ਉਰਲੇ ਬੰਨੇ ਲਿਆ,
ਇਹਦੇ ਬਾਈ ਇਹ ਬਾਈ ਦੂਜਾ ਸੂਆ ਤੇ ਇਹਨੇ ਦੁੱਧ ਕਰਮ ਵਾਲੀ ਨੇ ਤੀਹ ਕਿਲੋ ਦਿੱਤਾ ਹੋਇਆਗਾ।
ਇਹਦਾ ਆ ਗਿਆ ਦੂਜਾ ਸੂਆ, ਐਂ ਦੀ ਹੋ ਕੇ ਦਿਖਾ ਦੇ ਗਰੀ।
ਹਾਂ, ਰੇਟ ਮੰਨ ਕੇ ਇਹਦਾ ਵੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਵੱਛੀ ਦਾ, ਤੇ ਇਹਦੀ ਵੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਦੇ ਏਰੀਏ 'ਚ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਕੱਚੀ ਵਾਲੀ ਹੈ ਨਾ।
ਲੇਵੇ ਦੀ ਕੁਆਲਿਟੀ ਕਬੂਲਟੀ ਇਹਦੀ ਵੀ ਸਿਰੇ ਹੀ ਆ।
ਠੀਕ ਹੈ ਜੀ।
ਸਾਡੇ ਪੁੱਤ ਖੜ ਜਾ, ਬਸ ਖੜ ਜੋ ਖੜ ਜੋ ਹੀ ਖੜ ਜੋ, ਬਸ ਬਸ।
ਇੱਥੇ ਇੱਥੇ ਦਿਖਾ ਦੇ ਗਰੀ,
ਹੁਣ ਪਿੱਛੋਂ ਦੇਖ ਲੈ ਵੀਰੇ, ਅੱਡਰ ਕੁਆਲਿਟੀ ਹੋਰ ਬਰੀਡ।
ਆ ਖੜਨੀ ਖੁੜਨੀ ਦਿਖਾ ਦੇ। ਤੇ ਬਾਕੀ ਦਿਨ
ਇਹ ਬਾਈ ਸਾਰੀਆਂ ਬਿਨਾਂ ਡੈਕੋਰੇਸ਼ਨ ਵਾਲੀਆਂ ਨੇ।
ਦਿਨ ਕਿੰਨੇ ਕਰਦੀ ਆ ਇਹ?
ਇਹਦੇ ਵੀਰੇ ਅੱਜ ਦਸ ਦਿਨ ਪਏ ਵੱਛੀ ਦੇ।
ਦਸ ਦਿਨ ਪੈਂਡਿੰਗ ਆ।
ਹਾਂ
ਕੁਆਲਿਟੀ ਕਬੂਲਟੀ ਫੁੱਲ ਆ ਗਈ ਐਨ ਜੰਮੀ ਸਰਾਏ ਦੀ ਵੀ ਹੈ ਨਾ।
ਹਾਂ ਹਾਂ, ਇੱਕ ਵੱਛੀ ਇੱਧਰ ਆ ਬਹੁਤ ਪਿਆਰੀ,
ਆ ਜਾ ਕਰੀ ਇੱਧਰ ਵੀ ਲਿਆ ਓਏ। ਇੱਕ ਵੱਛੀ
ਉਹਨੂੰ ਬੱਚੀ ਨੂੰ ਇੱਥੇ ਲਾਓ, ਇਹਨੂੰ ਚੋਵਾਂਗੇ। ਇੱਧਰ ਬਾਲਟੀਆਂ ਚੱਕ ਲਓ ਦੋ।
ਇੱਕ ਵੱਛੀ ਲਿਆ ਇੱਧਰਲੇ ਬੰਨੇ ਆ ਜਾ ਫਿਰ। ਇਹ ਇਹਦਾ ਸੂਆ ਕਿਹੜਾ?
ਦੂਜਾ ਸੂਆ ਵੱਛੀ ਵੀਰੇ ਬਹੁਤ ਪਿਆਰੀ ਆ, ਤੇ ਇਹਨੇ ਵੱਛੀ ਨੇ ਬਾਈ ਤੀਹ ਕਿਲੋ ਦੁੱਧ ਦਿੱਤਾ ਪਹਿਲਣ ਨੇ।
ਠੀਕ ਹੈ ਜੀ। ਪਹਿਲਣ ਨੇ।
ਹਾਂ, ਇਹ ਇਦਾਂ ਦੇ ਜਾਨਵਰ ਆ ਬਾਈ, ਜਿੱਦਾਂ ਕਈ ਵਾਰ ਨਾ ਜਿਵੇਂ ਕੋਈ ਫਾਰਮਰ ਬਾਈ ਨਵਾਂ ਕੰਮ ਤਿਆਰ ਕਰਦਾ ਨਾ, ਇਹ ਮੰਨ ਕੇ ਚੱਲ ਬਾਈ ਪੰਜ ਵੱਛੀਆਂ ਇਦਾਂ ਦੀਆਂ ਨੇ ਵੀ ਜਿਹੜੀਆਂ ਜਿੱਥੇ ਮਰਜ਼ੀ ਉਡਾ ਕੇ ਲਿਜਾ ਕੇ ਅਗਲਾ ਉਡਾ ਦੇ ਇਹਨਾਂ ਨੂੰ।
ਕਿੰਨੇ ਦਿਨ ਬਾਕੀ ਨੇ? ਹਾਂਜੀ ਹਾਂਜੀ ਹਾਂਜੀ।
ਲੇਵਾ ਦੇਖੀ ਜਿੱਦਣ ਹੁਣੀ ਦੇਖ ਕਿਵੇਂ ਤੁਰਦੀ ਹੈ, ਜਿੱਦਣ ਤਿਆਰ ਹੋਊਗੀ ਵੱਖਰੀ ਚੀਜ਼ ਤਿਆਰ ਹੋਊਗੀ।
ਠੀਕ ਹੈ ਜੀ। ਆ ਪਛਾਣ ਵਾਲੇ ਬੰਨੇ ਦਿਖਾਈ ਗਾਰੀ ਤੇ ਇਹਦਾ ਇਹਦਾ ਢਾਂਚਾ ਢਾਂਚਾ ਦਿਖਾ, ਇੱਕ ਤੋਰਾ ਦਿਖਾ ਦੇ।
ਹਾਂ, ਬਰੀਡ ਦੇਖ ਬਾਈ, ਬਰੀਡ ਕਿੰਨੀ ਆ, ਪਹਿਲਵਾਨਾਂ ਵਾਂਗੂ ਤੁਰਦੀ ਆ ਬਾਈ।
ਇਹ ਤੋਰਾ ਇਹਦਾ ਐਂ ਦੱਸਦਾ ਵੀ ਇਹ ਆਰਡਰ ਇੰਨਾ ਚੌੜਾ ਬਣਾਊਗੀ ਜਿੰਨਾ ਚੌੜਾ ਇਹਦਾ ਤੋਰਾ।
ਹਾਂ,
ਹੁਣ ਸੰਨ ਚੋਂ ਤੋਰਾ ਪੂਰੇ ਚੌੜੇ ਆਰਡਰ 'ਚ ਰਹੂਗੀ। ਤੇ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ
ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਵੀਡੀਓ 'ਚ। ਜਿਹੜੇ ਸੱਜਣ ਨੂੰ ਜਿਹੜਾ ਵੀ ਜਾਨਵਰ ਪਸੰਦ ਹੈ ਆਪਦੀ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਹੈ ਪੁੱਤ। ਬਿਲਕੁਲ ਬਾਈ, ਆਪਦੀ ਤਸੱਲੀ ਕਰਕੇ ਖਰੀਦੋ, ਬਾਅਦ ਚ ਕੋਈ ਵੀ ਬੰਦਾ ਹੈਗਾ ਬਾਅਦ ਚ ਕਿਸੇ ਨੂੰ ਨਾ ਲਾਂਭਾ ਦਿਓ ਨਾ ਲਓ, ਠੀਕ ਹੈ ਨਾ ਗੱਲ।
ਠੀਕ ਹੈ ਜੀ। ਤੇ ਬਾਕੀ ਕਮੈਂਟ ਕਰਕੇ ਦੱਸੋ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ।
ਹਾਂ, ਬਾਕੀ ਬਾਈ ਜਿਵੇਂ ਆਪਣੇ ਇੱਕ ਨਵਾਂ ਕੰਮ ਹੋਇਆਗਾ ਇੱਥੇ ਆਪਣੇ ਬਾਈ ਧਨੌਲੇ ਆਪਣੇ ਮਿੱਤਰਾਂ ਨਾਲ, ਉਹ ਕੰਮਾਂ ਤੋਂ ਵੀ ਬਚੋ।
ਹਾਂਜੀ ਠੀਕ ਹੈ।
ਜਿਵੇਂ ਹੁਣ ਚਿਤੌੜਗੜ੍ਹ ਦੇ ਬੰਦੇ, ਕੋਈ ਲక్ష్ਮੀ ਡੇਅਰੀ ਫਾਰਮ ਵਾਲੇ ਪਤਾ ਨਹੀਂ ਕੌਣ ਆ, ਉਹ ਕੱਲ ਘਰੇ ਆ ਕੇ ਗਏ ਨੇ ਵਿਚਾਰੇ, ਕਹਿੰਦੇ ਯਾਰ ਸਾਡੇ ਨਾਲ ਆਹ ਕੰਮ ਹੋ ਗਿਆ, ਉਹਨਾਂ ਤੋਂ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਪਵਾ ਲਿਆ ਵੀ ਮੈਸਾਂ ਭੇਜਾਂਗੇ, ਹਾਲੇ ਤੱਕ ਆਈਆਂ ਨਹੀਂ।
ਹਾਂਜੀ ਠੀਕ ਹੈ ਜੀ।
ਵੀ ਇਦਾਂ ਵੀ ਬਚੋ ਬਾਈ ਬਾਹਰਲੇ ਆਪਣੇ, ਕਿਉਂਕਿ ਜੋ ਆਪਣੇ ਏਰੀਏ ਦੇ ਵਿੱਚ ਹੁੰਦੇ ਆ ਆਪਾਂ ਨੂੰ ਤਾਂ ਪਤਾ ਹੀ ਆ, ਹੁਣ ਆਪਾਂ ਹਰ ਰੋਜ਼ ਵੀਡੀਓ ਪਾਉਣੇ ਜੀ ਕੁਝ ਵੀ ਆ, ਵੀ ਚਲੋ ਬੰਦਾ ਇਦਾਂ ਵਿਸ਼ਵਾਸ ਦੇ ਵਿੱਚ ਆ ਕੇ ਹੋ ਜਾਂਦਾ ਨਾ।
ਹਾਂ ਹਾਂਜੀ ਹਾਂਜੀ ਠੀਕ ਹੈ ਗੱਲ। ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਵੀਡੀਓ ਚ ਲਾ ਦੂੰਗਾ, ਜਿਹੜਾ ਵੀ ਜਾਨਵਰ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਲੈ ਜਾਓ। ਧੰਨਵਾਦ ਜੀ।